ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਬਾਣੀ ਕਬੀਰ ਜੀਓ ਕੀ। ਸ਼ਬਦ ਹੈ Re Baurey Tohe Ghari Na Rakhey Koi, ਤੂੰ RAM ਨਾਮ ਜਪ ਸੋਈ। ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਆਪਾਂ ਸਿੱਖਾਂਗੇ। ਤੇ ਪਹਿਲੇ ਕਾਲੇ ਤੇ ਜਦੋਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ੁੱਧ ਧਾ, ਕਿਤੇ ਕਿਤੇ ਕੋਮਲ ਨੀ ਵੀ ਲਿਆ ਜਾਏਗਾ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਕਿਤੇ ਕਿਤੇ ਸ਼ੁੱਧ ਗਾ ਅਤੇ ਕਿਤੇ ਕਿਤੇ ਸ਼ੁੱਧ ਮਾ। ਇਸ ਤੋਂ ਬਾਅਦ ਪਾ, ਸ਼ੁੱਧ ਧਾ, ਕੋਮਲ ਨੀ ਅਤੇ ਸਾ। ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਆਸਾਨੀ ਦੇ ਨਾਲ ਵੀਰ ਅਤੇ ਛੋਟੇ ਬੱਚੇ ਇਸ ਨੂੰ ਸਭ ਗਾਇਨ ਕਰ ਸਕਦੇ ਹਨ। ਤੇ ਇੱਕ ਵਾਰ ਆਪਾਂ ਇੱਕ ਸਥਾਈ ਤੇ ਅੰਤਰਾ ਸਰਵਣ ਕਰਦੇ ਹਾਂ। ਤੇ ਪਹਿਲਾਂ ਸਥਾਈ ਸਰਵਣ ਕਰਾਂਗੇ ਅਤੇ ਉਸ ਨੂੰ ਸਿੱਖਾਂਗੇ ਇਕੱਲੇ ਇਕੱਲੇ ਸੁਰ ਤੇ, ਤੇ ਉਸ ਤੋਂ ਬਾਅਦ ਅੰਤਰਾ ਸਰਵਣ ਕਰਾਂਗੇ ਅਤੇ ਸਿੱਖਾਂਗੇ ਇਕੱਲੇ ਇਕੱਲੇ ਸੁਰ ਤੇ। Re Baurey Tohe Ghari Na Rakhey Koi, Re Baurey Tohe Ghari Na Rakhey Koi, ਤੂੰ RAM ਨਾਮ ਜਪ ਸੋਈ, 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 ਤੂੰ RAM ਨਾਮ ਜਪ ਸੋਈ। Re Baurey Tohe Ghari Na Rakhey Koi, ਤੂੰ RAM ਨਾਮ ਜਪ ਸੋਈ।
ਤੂੰ ਰਾਮ ਨਾਮ ਜਪ ਸੋਈ। Re Baurey, Re Baurey Tohe Ghari Na Rakhey, Tohe Ghari Na Rakhey Koi, ਤੂੰ ਰਾਮ ਨਾਮ ਜਪ ਸੋਈ। ਤੇ ਤੂੰ ਰਾਮ ਨਾਮ ਜਪ ਸੋਈ ਨੂੰ ਦੂਸਰੇ ਤਰੀਕੇ ਨਾਲ ਕਿਵੇਂ ਗਾਇਨ ਕਰਨਾ ਹੈ? ਤੂੰ ਰਾਮ ਨਾਮ ਜਪ ਸੋਈ। ਇੱਕ ਤਾਂ ਸਿੱਧੇ ਇੱਥੋਂ ਆ ਗਏ ਆਪਾਂ, ਦੂਸਰੀ ਵਾਰ ਆਪਾਂ ਇੱਥੋਂ ਆ ਗਏ। ਤੇ ਕਿਸੇ ਵੀ ਤਰੀਕੇ ਨਾਲ ਆਪਾਂ ਇਸ ਸ਼ਬਦ ਦੀ ਇਸ ਪੰਕਤੀ ਨੂੰ ਲੈ ਸਕਦੇ ਹਾਂ। ਤੂੰ ਰਾਮ ਨਾਮ ਜਪ ਸੋਈ, ਇੱਥੇ ਲਿਆ ਕੇ ਛੱਡ ਦੇਣਾ ਹੈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। Re Baurey Tohe Ghari Na Rakhey Koi, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਤੇ ਇਸ ਸਟੈਪ ਨੂੰ ਆਪਾਂ ਹਾਈ ਪਿਚ ਤੇ ਵੀ ਲੈਂਦੇ ਹਾਂ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। Re Baurey, ਉਸ ਤੋਂ ਬਾਅਦ ਸੇਮ ਆ ਜਾਏਗਾ। ਦੂਸਰਾ ਤਰੀਕਾ ਹੈ ਹਾਈ ਪਿਚ ਤੇ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਤੇ ਹੁਣ ਆਪਾਂ ਅੰਤਰਾ ਦੇਖਦੇ ਹਾਂ।
ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਇੱਥੇ ਆਪਾਂ ਸ਼ੁੱਧ ਗਾ ਤੋਂ ਸਟਾਰਟ ਕਰ ਲਿਆ ਹੈ ਤੇ ਇਹਨੂੰ ਕੋਮਲ ਗਾ ਤੋਂ ਵੀ ਗਾਇਨ ਕੀਤਾ ਜਾ ਸਕਦਾ ਹੈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇ ਸ਼ੁੱਧ ਗਾ ਤੇ ਗਾਇਨ ਨਾ ਕਰਕੇ ਜੇ ਕੋਮਲ ਗਾ ਤੇ ਗਾਇਨ ਕਰਨਾ ਹੋਵੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਸੇਮ ਇਸੇ ਤਰੀਕੇ ਨਾਲ ਦੂਸਰੀ ਪੰਕਤੀ ਹੈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ, ਸੂਨਾ ਮੰਦਰ ਹੋਈ, ਸੂਨਾ ਮੰਦਰ ਹੋਈ। ਹੁਣ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਪਹਿਲਾਂ ਇੱਥੋਂ ਦੇਖਦੇ ਹਾਂ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਾਂ ਫਿਰ ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਦੂਸਰੀ ਪੰਕਤੀ, ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ, ਸੂਨਾ ਮੰਦਰ ਹੋਈ, ਸੂਨਾ ਮੰਦਰ ਹੋਈ। ਫਿਰ ਸਥਾਈ ਆ ਜਾਂਦਾ ਹੈ। ਇਸੇ ਤਰੀਕੇ ਨਾਲ ਸਾਰੇ ਅੰਤਰੇ ਆਪਾਂ ਅਗਲੇ ਲੈ ਲੈਣੇ ਹਨ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।